ਕੁਝ ਦਿਨਾਂ ਤੋਂ ਆਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਅੱਜ ਇਸ ਵੀਡੀਓ ਦਾ ਪੂਰਾ ਸੱਚ ਤੁਹਾਡੇ ਸਾਹਮਣੇ ਰੱਖਾਂਗੇ। ਤੁਹਾਨੂੰ ਅੱਗੇ ਵੀ ਦੱਸਿਆ ਕਿ ਇਹ ਸੋਸ਼ਲ ਮੀਡੀਆ ਕਈਆਂ ਨੂੰ ਫੇਮ ਦਿੰਦਾ ਹੈ ਤੇ ਕਈਆਂ ਨੂੰ ਬਦਨਾਮ ਕਰਕੇ ਰੱਖ ਦਿੰਦਾ ਹੈ। ਕਈ ਲੋਕ ਚਾਰ ਕੁ ਵਿਊ ਲੈਣ ਬਦਲੇ ਕਿਸੇ ਨੂੰ ਵੀ ਬਦਨਾਮ ਕਰ ਦਿੰਦੇ ਆ ਤੇ ਇਹੀ ਹੋਇਆ ਇਸ ਵੀਡੀਓ 'ਚ ਵੀ। ਸੋਸ਼ਲ ਮੀਡੀਆ ਤੇ ਨਾ ਆਹ ਇੱਕ ਵੀਡੀਓ ਵਾਇਰਲ ਹੁੰਦੀ ਆ, ਜਿਸ ਵਿੱਚ ਆਹ ਤੁਸੀਂ ਦੇਖ ਸਕਦੇ ਹੋ ਵੀ ਇੱਕ ਜਨਾਨੀ ਨੂੰ ਆਹ ਮੁੰਡੇ ਵੱਲੋਂ ਨਾ ਕੁਝ ਦਿੱਤਾ ਜਾਂਦਾ, ਤਾਂ ਸਾਰੇ ਹੀ ਕਹਿਣ ਲੱਗ ਪੈਂਦੇ ਆ ਵੀ ਮੁੰਡੇ ਨੇ ਜਨਾਨੀ ਨੂੰ ਨੰਬਰ ਦਿੱਤਾ। ਬਹੁਤ ਜ਼ਿਆਦਾ ਵੀਡੀਓ ਵਾਇਰਲ ਹੁੰਦੀਆਂ। ਪਹਿਲਾਂ ਤਾਂ ਤੁਹਾਨੂੰ ਇੱਥੇ ਦੱਸ ਦਈਏ ਵੀ ਆਹ ਜੋ ਅੱਗੇ ਮੁੰਡਾ ਨਾ ਖਲੋਤਾ, ਇਹਨੇ ਨਹੀਂ ਦਿੱਤਾ ਕੁਝ। ਇਸ ਤੋਂ ਪਿੱਛੇ ਜੋ ਅੰਕਲ ਹੁਣੀ ਖਲੋਤੇ ਆ, ਉਹ ਜਨਾਨੀ ਨੂੰ ਕੁਝ ਦੇ ਰਹੇ ਆ। ਪਰ ਗੱਲ ਕੀ ਉੜੀ ਵੀ ਆਹ ਮੁੰਡੇ ਨੇ ਜਨਾਨੀ ਨੂੰ ਨੰਬਰ ਦਿੱਤਾ। ਤੇ ਹੁਣ ਆਹ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ। ਜੀ ਹਾਂ, ਇਸ ਵਿੱਚ ਸਾਫ਼-ਸਾਫ਼ ਦਿਖਦਾ ਪਿਆ ਹੈ ਕਿ ਜੋ ਪਿੱਛੇ ਅੰਕਲ ਖਲੋਤੇ ਹੋਏ ਆ, ਉਹਨਾਂ ਨੇ ਹੱਥ ਵਿੱਚ ਕੁਝ ਫੜਿਆ ਹੋਇਆ ਹੈ ਤੇ ਜਦੋਂ ਪਿੱਛਿਓਂ ਉਹ ਜਨਾਨੀ ਆਉਂਦੀ ਆ ਤਾਂ ਉਸ ਨੂੰ ਇਹ ਚੀਜ਼ ਫੜਾ ਦਿੱਤੀ ਜਾਂਦੀ ਹੈ। ਹੁਣ ਸਾਰੇ ਹੀ ਲੋਕ ਇਹ ਵੀਡੀਓ ਦੇਖ ਕੇ ਕਹਿਣਗੇ ਕਿ ਜੋ ਪਿੱਛੇ ਅੰਕਲ ਆ, ਉਹਨਾਂ ਨੇ ਇਸ ਜਨਾਨੀ ਨੂੰ ਨੰਬਰ ਦਿੱਤਾ। ਪਰ ਉੱਥੇ ਹੀ ਹੁਣ ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਆ ਵੀ ਇਹ ਦੋਨੋਂ ਹਸਬੈਂਡ ਵਾਈਫ ਆ, ਅੰਕਲ ਹੁਣਾਂ ਨੇ ਟੋਕਨ ਫੜਾਇਆ ਸੀ। ਜੀ ਹਾਂ, ਕਈਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੇ ਬੇਟੇ ਦਾ ਕਮੈਂਟ ਆਇਆ ਸੀ ਵੀ ਇਹ ਮੇਰੇ ਮੰਮੀ ਡੈਡੀ ਆ, ਡੈਡੀ ਹੁਣਾਂ ਨੇ ਮੰਮੀ ਨੂੰ ਟੋਕਨ ਫੜਾਇਆ ਸੀ। ਸੋ ਅੱਜ ਲੋਕਾਂ ਦੇ ਕਮੈਂਟ ਆ ਰਹੇ ਆ, ਤੁਸੀਂ ਉਹ ਵੀ ਦੇਖ ਸਕਦੇ ਹੋ ਵੀ ਲੋਕ ਕੀ ਕਹਿ ਰਹੇ ਆ। ਆਹ ਪਹਿਲਾ ਕਮੈਂਟ ਆਇਆ ਹੈ, ਉਸ ਦੀ ਘਰ ਵਾਲੀ ਆ, ਉਸ ਨੂੰ ਟੋਕਨ ਦੇ ਰਿਹਾ ਵਾ, ਧਿਆਨ ਨਾਲ ਦੇਖੋ ਜੀ। ਇਸ ਤੋਂ ਅਗਲਾ ਕਮੈਂਟ ਹੈ, ਇਹ ਸਾਡੇ ਪਿੰਡ ਦੇ ਨੇ, ਹਸਬੈਂਡ ਵਾਈਫ। ਉਸ ਤੋਂ ਅਗਲਾ ਕਮੈਂਟ ਹੈ, ਬਾਈ ਉਸ ਦੀ ਘਰ ਵਾਲੀ ਆ ਯਾਰ, ਕਿਉਂ ਕਿਸੇ ਨੂੰ ਐਵੇਂ ਬਦਨਾਮ ਕਰਨ ਤੇ ਤੁਲੇ ਹੋ? ਉਸ ਤੋਂ ਅਗਲਾ ਕਮੈਂਟ ਹੈ, 9-11 ਆਂਗੂ ਨਵੇਂ ਨਵੇਂ ਐਂਗਲ ਆ ਰਹੇ ਆ ਵੀਡੀਓ ਦੇ। ਉਸ ਤੋਂ ਅਗਲਾ ਕਮੈਂਟ ਹੈ, ਕੈਮਰਾਮੈਨਾਂ ਦਾ ਗਰੁੱਪ ਫਿਰਦਾ ਸੀ। ਜੀ ਹਾਂ, ਕਈ ਲੋਕ ਇਤਰਾਜ਼ ਵੀ ਕਰ ਰਹੇ ਆ, ਕਈ ਲੋਕ ਕਹਿ ਰਹੇ ਆ ਵੀ ਇੰਨੀਆਂ ਵੀਡੀਓ ਸਾਹਮਣੇ ਕਿਵੇਂ ਆ ਰਹੀਆਂ ਵਾ। ਕਈ ਲੋਕਾਂ ਦਾ ਇਹ ਵੀ ਕਹਿਣਾ ਵਾ ਕਿ ਇਹ ਬੰਦੇ ਨੇ ਇਸ ਜਨਾਨੀ ਨੂੰ ਨੰਬਰ ਦੇਣਾ ਸੀ ਤੇ ਇਸ ਦੇ ਸਾਥੀ ਇਸ ਦੀਆਂ ਵੀਡੀਓ ਬਣਾ ਰਹੇ ਸੀ, ਤੇ ਜੇ ਇਸ ਦੀ ਘਰਵਾਲੀ ਹੁੰਦੀ ਤਾਂ ਆਰਾਮ ਨਾਲ ਖੜ ਕੇ ਟੋਕਨ ਲੈਂਦੀ। ਬਾਕੀ ਤੁਸੀਂ ਧਿਆਨ ਨਾਲ ਦੇਖ ਵੀ ਸਕਦੇ ਹੋ ਵੀ ਇਹ ਵੀਡੀਓ ਤੋਂ ਕਿਤੇ ਨਾ ਕਿਤੇ ਕੁਝ ਗਲਤ ਜਿਹਾ ਵੀ ਲੱਗਦਾ ਪਿਆ ਹੈ। ਜੇ ਆਪਾਂ ਜ਼ੂਮ ਕਰਕੇ ਇਸ ਵੀਡੀਓ ਨੂੰ ਦੇਖਦੇ ਹਾਂ ਤਾਂ ਤੁਸੀਂ ਦੇਖੋ ਵੀ ਇਹ ਕੋਈ ਟੋਕਨ ਨਹੀਂ ਲੱਗਦਾ ਪਿਆ, ਇਹ ਕੋਈ ਪਰਚੀ ਜਿਹੀ ਹੀ ਲੱਗਦੀ ਪਈ ਆ, ਕਿਉਂਕਿ ਅਕਸਰ ਜਿਹੜਾ ਟੋਕਨ ਹੁੰਦਾ ਹੈ ਉਹ ਹਾਰਡ ਹੁੰਦਾ ਹੈ। ਬਾਕੀ ਜਦੋਂ ਵੀਡੀਓ ਬਣ ਰਹੀ ਆ ਤਾਂ ਅੰਕਲ ਹੁਣਾਂ ਦਾ ਧਿਆਨ ਵੀਡੀਓ ਬਣਾਉਣ ਵਾਲੇ ਵੱਲ ਵੀ ਪੈਂਦਾ ਹੈ ਤੇ ਫਿਰ ਜਦੋਂ ਜਨਾਨੀ ਕੋਲੋਂ ਲੰਘਦੀ ਆ, ਉਹ ਖੜਦੀ ਨਹੀਂ ਆ, ਚਲਦੇ ਚਲਦੇ ਹੀ ਉਹ ਪਰਚੀ ਫੜ ਲੈਂਦੀ ਆ ਤੇ ਸਮਾਈਲ ਕਰਕੇ ਲੰਘ ਜਾਂਦੀ ਆ। ਜੀ ਹਾਂ, ਇਹ ਆਪਾਂ ਵੀਡੀਓ ਦੇ ਨਜ਼ਰੀਏ ਨਾਲ ਦੇਖੀਏ ਤਾਂ ਇਵੇਂ ਦੇਖਣ ਨੂੰ ਮਿਲਦਾ ਹੈ ਤੇ ਕਈ ਲੋਕ ਸਵਾਲ ਵੀ ਚੱਕ ਰਹੇ ਆ। ਹੁਣ ਅਸਲ ਸੱਚ ਕੀ ਹੈ, ਇਹ ਤਾਂ ਰੱਬ ਜਾਣਦਾ ਜਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਰੱਬ ਰਾਖਾ।